ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦਾ ਹਲਕਾ ਪੋਹਾ ਜਿਹੜਾ ਹੈਗਾ, ਉੱਥੇ ਨਗਰ ਪੰਚਾਇਤ ਹੈਗੀ ਹੈ ਨਰੋਟ ਜੈਮਲ ਸਿੰਘ, ਜਿਹੜੀ ਸਰਹੱਦੀ ਇਲਾਕੇ 'ਚ ਪੈਂਦੀ ਹੈ। ਦੱਸਦੀ ਕਿ ਕਿਸੇ ਵਕਤ ਅੱਜ ਤੋਂ ਕੋਈ ਪੰਜ ਛੇ ਸਾਲ ਪਹਿਲੇ ਇੱਕ ਕਸਬਾ ਹੁੰਦਾ ਸੀਗਾ, ਪਰ ਸ- ਕਾਂਗਰਸ ਸਰਕਾਰ ਦੇ ਦਰਮਿਆਨ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਸਰਕਾਰ ਬਣੀ ਸੀਗੀ, ਉਸ ਦਰਮਿਆਨ ਇੱਥੇ ਇੱਕ ਅ, ਇਹਨੂੰ ਨਗਰ ਪੰਚਾਇਤ ਦਾ ਜਿਹੜਾ ਹੈ ਨਾਂ ਦਿੱਤਾ ਗਿਆ ਤੇ ਇੱਥੇ ਇਲੈਕਸ਼ਨ ਕਰਵਾਏ ਗਏ। ਦੱਸਦੀ ਕਿ ਉਸ ਇਲੈਕਸ਼ਨਾਂ ਦੇ ਵਿੱਚ ਇੱਥੇ ਗਿਆਰਾਂ ਵਾਰਡ ਬਣਾਏ ਗਏ ਸੀਗੇ, ਜਿੱਥੇ ਗਿਆਰਾਂ ਦੇ ਗਿਆਰਾਂ ਕਾਂਗਰਸ ਪਾਰਟੀ ਵੱਲੋਂ ਜਿੱਤੇ ਗਏ ਤੇ ਕਾਂਗਰਸ ਪਾਰਟੀ ਦੇ ਹੀ ਗਿਆਰਾਂ ਕੌਂਸਲਰ ਬਣਾਏ ਗਏ ਸੀਗੇ ਪਬਲਿਕ ਵੱਲੋਂ। ਦੱਸਦੇ ਕਿ ਅੱਜ ਜਿਹੜੇ ਸੁਖਜਿੰਦਰ ਰੰਧਾਵਾ ਜੀ ਹੈਗੇ, ਗੁਰਦਾਸਪੁਰ ਤੋਂ ਲੋਕ ਸਭਾ ਉਮੀਦਵਾਰ ਜਿਹੜੇ ਹੈਗੇ ਕਾਂਗਰਸ ਪਾਰਟੀ ਦੇ, ਉਹ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਹੜੀਆਂ ਤਸਵੀਰਾਂ ਟੀਵੀ ਤੇ ਚੱਲ ਰਹੀਆਂ, ਤੁਹਾਡੇ ਸਕਰੀਨ ਤੇ ਚੱਲ ਰਹੀਆਂ, ਇੱਥੇ ਸੁੱਖੀ ਰੰਧਾਵਾ ਜੀ ਪਹੁੰਚੇ ਨੇ। ਦੱਸਦੇ ਕਿ ਸਭ ਤੋਂ ਪਹਿਲੇ ਉਹਨਾਂ ਵੱਲੋਂ ਜਿਹੜਾ ਇੱਥੇ ਨਿਸ਼ਾਨ ਸਾਹਿਬ ਵਲੀ ਜੀ ਹੈਗੇ, ਬਾਬਾ ਜੀ ਦਾ ਦਰਬਾਰ ਹੈਗਾ, ਜਿੱਥੇ ਉਹ ਨਤਮਸਤਕ ਹੋਏ ਨੇ। ਕਾਫੀ ਭੀ- ਅ, ਅ, ਸੀਗੀ ਦੁਨੀਆ ਸੀਗੀ ਉੱਥੇ ਜਿਹੜੀ ਸਤਸੰਗ ਦੇ ਲਈ ਆਈ ਸੀਗੀ, ਬਾਬਾ ਜੀ ਦਾ ਆਸ਼ੀਰਵਾਦ ਵੀ ਮਿਲਿਆ। ਦੱਸਦੇ ਕਿ ਇਹ ਜਿਹੜਾ ਹਲਕਾ ਹੈਗਾ, ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ, ਉਹਨਾਂ ਦਾ ਹਲਕਾ ਹੈਗਾ, ਉਹਨਾਂ ਦਾ ਪਿਆਰ ਸੀਗਾ ਜਿਹੜਾ ਇੱਥੇ ਗਿਆਰਾਂ ਦੇ ਗਿਆਰਾਂ ਜਿਹੜੇ ਕੈਂਡੀਡੇਟ ਸੀਗੇ, ਕੌਂਸਲਰ ਜਿੱਤੇ ਸੀ। ਦੱਸਿਆ ਜਾ ਰਿਹਾ ਕਿ ਇੱਥੇ ਵਿਕਾਸ ਵੀ ਕਾਫੀ ਹੋਇਆ ਉਸ ਦੇ ਦਰਮਿਆਨ। ਤੇ ਦੱਸਦੇ ਕਿ ਹੁਣ ਜਿਹੜਾ ਕਾਂਗਰਸ ਵਿਧਾਇਕ ਹੈਗੇ ਨੇ, ਸਾਬਕਾ ਵਿਧਾਇਕ ਜੋਗਿੰਦਰਪਾਲ ਜੀ, ਉਹ ਕਿਤੇ ਬਿਮਾਰ ਚੱਲ ਰਹੇ ਨੇ, ਕਿਸੇ ਬਿਮਾਰੀ ਦਾ ਸ਼ਿਕਾਰ ਹੋਏ ਨੇ ਤੇ ਉਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ। ਦੱਸਦੇ ਉਸ ਦੇ ਬਾਅਦ ਉਹਨਾਂ ਦੇ ਜਿਹੜੇ ਸੁਪੁੱਤਰ ਹੈਗੇ ਗੌਰਵ ਆਰੇ ਜੀ, ਉਹ ਪੂਰੀ ਜਿਹੜੀ ਮਿਹਨਤ ਕਰ ਰਹੇ ਨੇ, ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੇ ਨੇ ਇਸ ਹਲਕੇ ਦੇ ਵਿੱਚ ਜਿਹੜੇ ਉਮੀਦਵਾਰ ਹੈਗੇ ਨੇ ਸੁਖਜਿੰਦਰ ਰੰਧਾਵਾ ਜੀ ਉਹਨਾਂ ਨਾਲ, ਤੇ ਉਹ ਵੋਟਾਂ ਮੰਗ ਰਹੇ ਨੇ ਕਿ ਉਹਨਾਂ ਨੂੰ ਕਾਮਯਾਬ ਬਣਾਇਆ ਜਾਏ। ਤੇ ਦੋਸਤੋ, ਜਿਹੜਾ ਹਜੂਮ ਹੈ ਤੁਸੀਂ ਦੇਖ ਸਕਦੇ ਹੋ, ਹਜੂਮ ਦੇ ਵਿੱਚ ਸਾਫ਼ ਦੇਖ ਰਿਹਾ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈਗਾ ਕਾਂਗਰਸ ਪਾਰਟੀ ਨੂੰ ਜਿੱਤ ਦਿਵਾਉਣ ਦੇ ਲਈ। ਦੋਸਤੋ, ਹੁਣ ਦੇਖਣਾ ਹੈਗਾ ਕਿ ਜਿਹੜੀ ਇੱਕ ਤਰੀਕ ਹੈ, ਇੱਕ ਜੂਨ, ਲੋਕੀ ਕੀ ਅ, ਚਾਹੁੰਦੇ ਨੇ ਤੇ ਕਿੱਦਾਂ ਦਾ ਜਿਹੜਾ ਰੁਤਬਾ, ਜਿਹੜਾ ਫਤਵਾ ਦਿੰਦੇ ਨੇ ਅ, ਸੁਖਜਿੰਦਰ ਰੰਧਾਵਾ ਜੀ ਨੂੰ। ਦੋਸਤੋ, ਗੱਲਬਾਤ ਸੁਣਾਵਾਂਗੇ ਇੱਥੇ ਦੇ ਨੇਤਾਵਾਂ ਨਾਲ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
सतगुरु महाराज की सावरी सरे जोर से मंगल हो, मंगल हो। ही बहाना है। तालियां जोर से बोलो। सतगुर सतगुर तेरे मिलने का भक्तों और जोर से। दुनिया वाले क्या जाने अपना रिश्ता पूरा।
ਅਕਾਲੀ ਦਲ ਦਾ ਡੇਰਾ ਬਾਬਾ ਨਾਨਕ ਤੋਂ ਭਗੌੜਾ ਹੋ ਗਿਆ ਜੇ, ਬੀਜੇਪੀ ਚ ਚਲੇ ਗਏ, ਸਾਰੇ ਰਲੇ ਨੇ ਤੇ ਭੱਜ ਤੁਹਾਡਾ ਕਟਾਰੂ ਚੱਕ ਵੀ ਜਾਣਾ। ਮੈਂ ਠੀਕ ਕਹਿ ਰਿਹਾ, ਭੱਜ ਕਟਾਰੂ ਚੱਕ ਵੀ ਜਾਣਾ, ਕਿਉਂਕਿ ਘਪਲੇਬਾਜ਼ੀਆਂ ਇੰਨੀਆਂ ਕੀਤੀਆਂ, ਬਚਣਾ ਕੋਈ ਨਹੀਂ, ਤੇ ਹੀ ਫੜਾਂਗੇ।
ਬੀਜੇਪੀ ਤੇ ਗਈ, ਵਾਕਈ ਪ੍ਰਧਾਨ ਮੰਤਰੀ ਜਿੱਦਾਂ ਰੋਣ ਲੱਗ ਪੈਂਦਾ, ਇਹਨੇ ਤੇ ਦੇਵਾਨੰਦ ਵੀ ਫੇਲ ਕਰਕੇ ਰੱਖ ਦਿੱਤਾ। ਪੁਰਾਣ ਉਹ ਪ੍ਰਾਣ ਕਰਦਾ ਹੁੰਦਾ ਸੀ ਇਹੋ ਜਿਹੀ ਐਕਟਿੰਗ, ਇਹ ਤੇ ਪ੍ਰਾਣ ਨੂੰ ਵੀ ਛੱਡ ਕੇ ਚਲਾ ਗਿਆ। ਅਮਰੀਸ਼ ਪੁਰੀ ਵੇਖਿਆ, ਉਹ ਵੀ ਏਦਾਂ ਹੀ ਰੋਣ ਲੱਗ ਪੈਂਦਾ ਹੁੰਦਾ ਸੀ, ਡਿੱਗ ਪੈਂਦਾ ਹੁੰਦਾ ਸੀ ਤੇ ਬਾਅਦ ਚ ਫਿਰ ਧੌਣ ਤੇ ਗੋਲੀ ਰੱਖ ਦਿੰਦਾ ਸੀ। ਏਦਾਂ ਹੀ ਅਮਰੀਸ਼ ਪੁਰੀ ਕਰਦਾ ਸੀ। ਉਹ ਬਾਜੋ ਮੇਰੇ ਅਸੀ ਭਰਾਓ, ਮੈਂ ਨਾਰਾ ਲਾਉਣ ਲੱਗਾ ਤੇ ਬੀਜੇਪੀ ਵਾਲਿਆਂ ਨੂੰ ਦੱਸਣਾ ਕਿ ਰਾਮ ਦੇ ਭਗਤ ਤੁਸੀਂ ਹੋ ਕਿ ਕਾਂਗਰਸੀ ਨੇ। ਜੈ ਸਿਆ ਰਾਮ, ਜੈ ਸਿਆ ਰਾਮ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਇਹ
ਹਾਂਜੀ ਮੈਡਮ, ਜਿਹੜਾ ਪ੍ਰੋਗਰਾਮ ਕਰਾਇਆ ਗਿਆ ਸੁਖਜਿੰਦਰ ਰੰਧਾਵਾ ਜੀ ਦਾ ਨਰੋਟ ਜੈਮਲ ਸਿੰਘ ਦੇ ਵਿੱਚ, ਕਿੱਦਾਂ ਦਾ ਪ੍ਰੋਗਰਾਮ ਰਿਹਾ?
ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਜੋਗਿੰਦਰਪਾਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿੱਚ ਗੁਰਦਾਸਪੁਰ ਹਲਕੇ ਤੋਂ ਐਮਪੀ ਕੈਂਡੀਡੇਟ ਸੁਖਜਿੰਦਰ ਸਿੰਘ ਰੰਧਾਵਾ ਜੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿੱਚ ਆਏ ਸੀ। ਤੁਸੀਂ ਦੇਖਿਆ ਹੀ ਹੋਗਾ ਕਿ ਜਿਹੜਾ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ ਹੈ, ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਹੈ ਤੇ ਮੇਰੀ ਤੁਹਾਡੇ ਚੈਨਲ ਰਾਹੀਂ ਇਹੀ ਆਸ਼ਾ ਹੈ, ਲੋਕਾਂ ਅੱਗੇ ਇਹੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਲੀਡ ਨਾਲ ਇਹਨਾਂ ਨੂੰ ਜਿਤਾਉਣਾ ਹੈ ਤਾਂ ਕਿ ਅਸੀਂ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜ ਸਕੀਏ ਔਰ ਆਪਣੇ ਸ਼ਹਿਰ, ਆਪਣੇ ਹਲਕੇ ਦਾ ਵਿਕਾਸ ਕਰਵਾ ਸਕੀਏ। ਜੈ।
ਹਾਂਜੀ ਗਿੱਲ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਹ, ਜਿਹੜਾ ਸੁਖਜਿੰਦਰ ਰੰਧਾਵਾ ਜੀ ਦਾ ਪ੍ਰੋਗਰਾਮ ਕਰਾਇਆ ਨਰੋਟ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦਾ ਜੀ, ਰਾਮ ਰਾਮ ਬੋਲਦਾ ਜੀ। ਅੱਜ ਮਾਨਯੋਗ ਐਮਐਲਏ ਜੋਗਿੰਦਰਪਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਰੋਟ ਜੈਮਲ ਸਿੰਘ ਵਿੱਚ ਇੱਕ ਭਾਰੀ ਇਕੱਠ ਕੀਤਾ ਗਿਆ, ਜਿਹਦੇ ਵਿੱਚ ਮਾਨਯੋਗ ਸਰਦਾਰ ਸੁੱਖੀ ਰੰਧਾਵਾ ਜੀ ਨੇ ਹਿੱਸਾ ਲਿਆ ਔਰ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਪਾਰਲੀਮੈਂਟ ਭੇਜਿਆ ਜਾਵੇ, ਤੇ ਅਸੀਂ ਵੀ ਉਹਨਾਂ ਦਾ ਨਿੱਘੇ ਦਿਲੋਂ ਸਵਾਗਤ ਕੀਤਾ। ਨਰੋਟ ਜੈਮਲ ਸਿੰਘ ਦੀ ਦੁਨੀਆ ਨੇ ਵੀ ਉਹਦਾ ਬਹੁਤ ਵਧੀਆ ਢੰਗ ਨਾਲ ਸਵਾਗਤ ਕੀਤਾ ਔਰ ਸਾਨੂੰ ਉਮੀਦ ਹੈ ਕਿ ਉਹ ਇੱਥੋਂ ਨਰੋਟ ਜੈਮਲ ਸਿੰਘ ਤੋਂ ਚਾਰੇ ਬੂਥ ਜਿੱਤੇ ਜਾਣਗੇ ਜੀ।
ਨਗਰ ਪੰਚਾਇਤ ਬਣੀ ਸੀਗੀ, ਗਿਆਰਾਂ ਤੇ ਗਿਆਰਾਂ ਕੌਂਸਲਰ ਜਿਹੜੇ ਕਾਂਗਰਸ ਦੇ ਸੀਗੇ, ਕੀ ਲੱਗਦਾ ਹੁਣ ਵੀ ਜਿਹੜੀ ਆ ਕਾਫੀ ਤੋਂ ਲੀਡ ਨਿਕਲੇਗੀ ਸੁਖਜਿੰਦਰ ਰੰਧਾਵਾ?
ਜੀ। ਪੂਰੇ ਪੂਰੇ ਢੰਗ ਨਾਲ ਜਿਹੜੇ ਸਾਡੇ ਚਾਰ ਬੂਥ ਨੇ, ਜਿਹੜੇ ਸਾਡੇ ਗਿਆਰਾਂ ਐਮਸੀ ਨੇ, ਪੂਰੇ ਤਨ ਮਨ ਧਨ ਨਾਲ ਜ਼ੋਰ ਲਾਉਣਗੇ ਔਰ ਚਾਰੇ ਦੇ ਚਾਰੇ ਬੂਥ ਜਿਹੜੇ ਨੇ ਉਹ ਕਾਂਗਰਸ ਦੀ ਪਾਰਟੀ ਦੇ ਹੱਕ 'ਚ ਜਾਣਗੇ ਜੀ।